ਜਦੋਂ ਕਾਂਗਰਸ ਨੇ ਹਮਲੇ ਕੀਤੇ ਹੈ, ਫਿਰ ਬੀਜੇਪੀ ਤੇ ਆਰਐਸਐਸ ਨੇ ਨਹੀਂ ਬੋਲਿਆ। ਜਿਹੜੀ ਹਿੰਦੂਤਵਾ ਕੌਮ ਹੈ, ਬੇਸ਼ੱਕ ਕਾਂਗਰਸ ਹੈ, ਬੀਜੇਪੀ ਹੈ, ਆਰਐਸਐਸ ਹੈ, ਕਾਮਰੇਡ ਨੇ, ਇਹ ਵਿੱਚੋਂ ਇੱਕ ਨੇ। ਇਹ ਭਾਰਤ ਨੂੰ ਆਪਣਾ ਕੌਮੀ ਮੁਲਕ ਮੰਨਦੇ ਹੈ। ਹਿੰਦੂਤਵਾ ਦੀ ਕੌਮੀ ਪਾਲਿਸੀ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਉਹਨਾਂ ਨੂੰ ਮਾਰ ਦਿੱਤਾ ਜਾਊਗਾ। ਜਿਵੇਂ ਮੈਂ ਬੋਲਦਿਆਂ ਕਿਹਾ, ਮੋਦੀ ਸਾਹਿਬ ਨੇ ਆਪ ਕਿਹਾ ਕਿ ਹੁਣ ਵਕਤ ਖਤਮ ਹੋ ਗਿਆ, ਜਿਹੜਾ ਸਿੱਖ ਇੱਥੇ ਖਾਲਿਸਤਾਨ ਦੀ ਗੱਲ ਕਰਕੇ ਬਾਹਰ ਦੇ ਮੁਲਕਾਂ 'ਚ ਭੱਜੂਗਾ, ਅਸੀਂ ਉੱਥੇ ਵੀ ਉਹਨੂੰ ਮਰਵਾ ਦੇਵਾਂਗੇ। ਕਿ ਇਹ ਨੈਸ਼ਨਲ ਪਾਲਿਸੀ ਹੈ ਸਿੱਖਾਂ ਨੂੰ ਮਾਰਨ ਦੀ, ਇਸ ਕਰਕੇ ਸਰਕਾਰ ਬੋਲੂਗੀ ਨਹੀਂ। ਸੋ ਦੂਜੇ ਪਾਸੇ ਸਿੱਖਾਂ ਨੂੰ ਹੁਣ ਦੇਖਣਾ ਚਾਹੀਦਾ ਹੈ ਕਿ ਤੁਹਾਡੀ ਨੈਸ਼ਨਲ ਪਾਲਿਸੀ ਕੀ ਹੈ, ਕਿ ਤੁਸੀਂ ਹਿੰਦੂਤਵਾ ਦੀ ਕੌਮੀ ਪਾਲਿਸੀ ਤੋਂ ਆਪਣੇ ਆਪ ਨੂੰ ਮਰਵਾਉਣਾ ਹੈ ਜਾਂ ਆਪਣੀ ਰੱਖਿਆ ਕਰਨੀ ਹੈ। ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਅਵਤਾਰ ਸਿੰਘ ਖੰਡੇ ਦੀ ਮਹਾਨ ਬਰਸੀ ਦੇ ਉੱਤੇ ਪਹੁੰਚੇ ਹਾਂ। ਸਾਰੀ ਸਿੱਖ ਕੌਮ ਨੂੰ, ਦੁਨੀਆ ਨੂੰ ਅਫਸੋਸ ਹੈ ਕਿ ਪਹਿਲਾਂ ਕਾਂਗਰਸ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲੇ ਕੀਤੇ, ਪਰ ਸੋਚ ਕਾਂਗਰਸ ਤੇ ਬੀਜੇਪੀ ਤੇ ਆਰਐਸਐਸ ਸਾਰਿਆਂ ਦੀ ਇੱਕ ਹੈ। ਕਿਉਂ ਕਰਕੇ ਜਦੋਂ ਕਾਂਗਰਸ ਨੇ ਹਮਲੇ ਕੀਤੇ ਹੈ, ਫਿਰ ਬੀਜੇਪੀ ਤੇ ਆਰਐਸਐਸ ਨੇ ਨਹੀਂ ਬੋਲਿਆ। ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਮੈਂ ਪਾਰਲੀਮੈਂਟ ਦੇ ਵਿੱਚ ਗੱਲ ਦੋ ਵਾਰੀ ਕਰ ਚੁੱਕਿਆ, ਪਰ ਜਦੋਂ ਮੈਂ ਬੀਬੀ ਸੋਨੀਆ ਗਾਂਧੀ ਨੂੰ ਮਿਲਿਆ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਦੇ ਸੀਨੀਅਰ ਲੀਡਰਸ ਨੂੰ ਮਿਲਿਆ, ਮੈਨੂੰ ਪਤਾ ਲੱਗਿਆ ਕਿ ਇਹ ਜਿਹੜੀ ਹਿੰਦੂਤਵਾ ਕੌਮ ਹੈ, ਬੇਸ਼ੱਕ ਕਾਂਗਰਸ ਹੈ, ਬੀਜੇਪੀ ਹੈ, ਆਰਐਸਐਸ ਹੈ, ਕਾਮਰੇਡ ਨੇ, ਇਹ ਵਿੱਚੋਂ ਇੱਕ ਨੇ। ਇਹ ਭਾਰਤ ਨੂੰ ਆਪਣਾ ਕੌਮੀ ਮੁਲਕ ਮੰਨਦੇ ਆ। ਤੇ ਜਿਹੜੇ ਹੁਣ ਕਤਲ ਭਾਈ ਖੰਡੇ ਦੇ ਹੋਏ ਹੈ, ਨਿੱਜਰ ਸਾਹਿਬ ਦੇ ਹੋਏ ਹੈ, ਮਲਕ ਦੇ ਹੋਏ ਹੈ, ਸੁਖਦੂਲ ਸਿੰਘ ਦੇ ਹੋਏ ਹੈ, ਪਾਕਿਸਤਾਨ ਦੇ ਵਿੱਚ ਵੀ ਰੋਡੇ ਨੂੰ ਤੇ ਇਹ ਪਰਮਜੀਤ ਸਿੰਘ ਪੰਜਵੜ ਨੂੰ ਸਾਰਿਆਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ ਹੈ।
ਇਹ ਕਹਿੰਦੇ ਹੈ ਕਿ ਅਸੀਂ ਤਾਂ ਨਹੀਂ ਗੱਲ ਕਰ ਸਕਦੇ ਕਿਉਂ ਕਰਕੇ ਇਹ ਨੈਸ਼ਨਲ ਪਾਲਿਸੀ ਦੇ ਮੁਤਾਬਕ ਕੀਤੇ ਗਏ ਹੈ। ਇਹਦਾ ਮਤਲਬ ਹੈ ਕਿ ਹਿੰਦੂਤਵਾ ਦੀ ਕੌਮੀ ਪਾਲਿਸੀ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਉਹਨਾਂ ਨੂੰ ਮਾਰ ਦਿੱਤਾ ਜਾਊਗਾ। ਜਿਵੇਂ ਮੈਂ ਬੋਲਦਿਆਂ ਕਿਹਾ, ਮੋਦੀ ਸਾਹਿਬ ਨੇ ਆਪ ਕਿਹਾ ਕਿ ਹੁਣ ਵਕਤ ਖਤਮ ਹੋ ਗਿਆ, ਜਿਹੜਾ ਸਿੱਖ ਇੱਥੇ ਖਾਲਿਸਤਾਨ ਦੀ ਗੱਲ ਕਰਕੇ ਬਾਹਰ ਦੇ ਮੁਲਕਾਂ 'ਚ ਭੱਜੂਗਾ, ਅਸੀਂ ਉੱਥੇ ਵੀ ਉਹਨੂੰ ਮਰਵਾ ਦੇਵਾਂਗੇ। ਇਹ ਰਾਜਨਾਥ ਸਿੰਘ ਨੇ ਵੀ ਕਿਹਾ ਹੈ, ਇਹ ਹੋਮ ਮਿਨਿਸਟਰ ਜਿਹੜਾ ਸ਼ਾਹ ਹੈ, ਫਿਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਗੋਇਲ ਹੈ, ਫਿਰ ਇਹ ਸਾਰੇ ਜੈ ਸਰੂਪ, ਜੈ ਸ਼ੰਕਰ, ਸਾਰੇ ਇੱਕ ਨੇ ਕਿ ਇਹ ਨੈਸ਼ਨਲ ਪਾਲਿਸੀ ਹੈ ਸਿੱਖਾਂ ਨੂੰ ਮਾਰਨ ਦੀ, ਇਸ ਕਰਕੇ ਸਰਕਾਰ ਬੋਲੂਗੀ ਨਹੀਂ।
ਜੈ ਸ਼ੰਕਰ।
ਸੋ ਦੂਜੇ ਪਾਸੇ ਸਿੱਖਾਂ ਨੂੰ ਹੁਣ ਦੇਖਣਾ ਚਾਹੀਦਾ ਹੈ ਕਿ ਤੁਹਾਡੀ ਨੈਸ਼ਨਲ ਪਾਲਿਸੀ ਕੀ ਹੈ, ਕਿ ਤੁਸੀਂ ਹਿੰਦੂਤਵਾ ਦੀ ਕੌਮੀ ਪਾਲਿਸੀ ਤੋਂ ਆਪਣੇ ਆਪ ਨੂੰ ਮਰਵਾਉਣਾ ਹੈ ਜਾਂ ਆਪਣੀ ਰੱਖਿਆ ਕਰਨੀ ਹੈ। ਇਹ ਸਿੱਖ ਕੌਮ ਨੂੰ ਫੈਸਲਾ ਕਰਨਾ ਪਊਗਾ ਇੱਕ ਵਾਰੀ, ਦੋ ਵਾਰੀ। ਹੁਣ ਇਲੈਕਸ਼ਨ ਹੋਏ ਹੈ, ਆਪਾਂ ਨੇ ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀ, ਆਪਾਂ ਉਹਨਾਂ ਨੂੰ ਸੱਤ ਮੈਂਬਰਸ ਪਾਰਲੀਮੈਂਟ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਹੈ, ਸੱਤ ਤੇ ਅੱਠਵਾਂ ਚੰਡੀਗੜ੍ਹ ਤੋਂ। ਸੋ ਸਿੱਖ ਕੌਮ ਆਪਣੀ ਪੀੜ੍ਹੀ ਥੱਲੇ ਆਪ ਝਾਤੀ ਮਾਰ ਲੇ ਕਿ ਉਹ ਆਜ਼ਾਦੀ ਚਾਹੁੰਦੀ ਹੈ ਕਿ ਗੁਲਾਮੀ ਚਾਹੁੰਦੀ ਹੈ, ਤੇ ਕੀ ਉਹ ਛਿੱਤਰਾਂ ਦੀ ਯਾਰ ਹੈ ਕਿ ਤੁਸੀਂ ਅਮਨ ਪਸੰਦ ਤਰੀਕੇ ਦੇ ਨਾਲ ਖੜਾ ਹੋ ਕੇ ਹਿੰਦੂਤਵਾ ਦਾ ਮੁਕਾਬਲਾ ਕਰਨਾ ਹੈ ਕਿ ਨਹੀਂ ਕਰਨਾ।